ਆਕਾ ਆਕਾ ਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਬੇਸ਼ ਗੁਰੂ ਗੋਬਿੰਦ ਸਿੰਘ ਪੰਥ ਦਿਵਾਲੀ شاہ ਸ਼ੈਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਵਿਸ਼ੇਸ਼ ਤੌਰ ਤੇ ਸ਼ਤਾਬਦੀ ਰੂਪ ਦੇ ਵਿੱਚ ਮਨਾਉਣ ਦੇ ਲਈ ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬਾ ਗੁਰੂ ਕੇ ਮਹਿਲ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਜਿੱਥੇ ਪਾਤਸ਼ਾਹ ਜੀ ਨੂੰ ਗੁਰਿਆਈ ਸੰਪਤੀ ਗਈ ਉੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਬਰੰਭ ਹੋਏ ਨੇ ਜਿਨ੍ਹਾਂ ਦੇ ਸੰਪੂਰਨ ਭੋਗ 23 ਤਰੀਕ ਨੂੰ ਸਵੇਰ ਵੇਲੇ ਪਹਿਣਗੇ ਸਮੂਹ ਸੰਗਤਾਂ ਨੇ ਵੱਧ ਚੜ ਕੇ ਹਾਜ਼ਰੀ ਭਰਨੀ ਔਰ 23 ਤਰੀਕ ਨੂੰ ਹੀ ਇੱਥੇ ਗੁਰਦੁਆਰਾ ਸ਼ੀਸ਼ਗਾਂ ਸਾਹਿਬ ਦੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਪਾਈਮਤੀ 10 ਦੀ ਪਾਈ ਸਤੀ 10 ਦੀ ਪਾਈ ਦੇਹਲਾ ਜੀ ਇਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਆਰੰਭ ਹੋਣਗੇ 25 ਨੂੰ ਭੋਗ ਪਹਿਣਗੇ ਔਰ ਸੰਪੂਰਨ ਤੌਰ ਦੇ ਉੱਤੇ ਇਹ 23 ਤਰੀਕ ਤੋਂ ਲੈ ਕੇ ਤੇ 29 ਤਰੀਕ ਤੱਕ ਵਿਸ਼ੇਸ਼ ਗੁਰਮਤ ਸਮਾਗਮ ਹੋਣੇ ਆ ਸੰਗਤਾਂ ਵੱਧ ਚੜ੍ਹ ਕੇ ਦੇ ਵਿੱਚ ਹਿੱਸਾ ਲੈਣ ਬਾਕੀ ਮੈਂ ਇੱਕ ਵਿਸ਼ੇਸ਼ ਅਪੀਲ ਜ਼ਰੂਰ ਕਰੂੰਗਾ ਉਹ ਕਿਹੋ ਜਿਹਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਥੋਂ ਜਦੋਂ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਉਹਨਾਂ ਨੇ ਸੱਚੇ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਨੂੰ ਤੋੜਿਆ ਪਰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਚਾਂਦਨੀ ਚੌਕ ਸੀ ਦਿੱਦੀ ਦਿੱਤੀ ਤਾਂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਸੀਸ ਸੀ ਬਹੁਤ ਹੀ ਗੁਰਮਖ ਪਿਆਰੇ ਭਾਈ ਜਤਾ ਜੀ ਬਾਬਾ ਜੀਵਨ ਸਿੰਘ ਜੀ ਉਹ ਬਾਬਾ ਜੀਵਨ ਸਿੰਘ ਜੀ ਸੱਚੇ ਪਾਤਸ਼ਾਹ ਦੇ ਪਾਵਨ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਗੁਰਦੁਆਰਾ ਸ਼੍ਰੀ ਬਾਬਾਨਗੜ੍ਹ ਸ੍ਰੀਮੁਖਰ ਸਾਹਿਬ ਲੈ ਕੇ ਆਏ ਔਰ ਸਾਡੀ ਤਵਾਰੀਖ ਆਖਦੀ ਆ ਕਿ ਉਥੇ ਜਿੱਥੇ ਗੁਰੂ ਗੋਬਿੰਦ ਰਾਏ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਾਤਾ ਨਾਨਕੀ ਜੀ ਮਾਤਾ ਗੁਜਰੀ ਜੀ ਤੇ ਸਮੁੱਚਾ ਹੀ ਸਿੱਖ ਪੰਥ ਉਥੇ ਉਦੋਂ ਹਾਜ਼ਰ ਸੀ ਔਰ ਸ਼ਬਦ ਬਾਣੀ ਪੜਦਿਆਂ ਹੋਇਆਂ ਉਸ ਵੇਲੇ ਕਿਉਂਕਿ ਉਦੋਂ 11 ਨਵੰਬਰ ਨੂੰ ਇਹ ਸਾਰਾ ਸਾਕਾ ਹੋਇਆ ਸੀ ਤੇ 15 ਨਵੰਬਰ ਨੂੰ ਉਦੋਂ ਉਸ ਵੇੜੇ ਇਹ ਸੀਸ ਜਿਹੜਾ ਵਾ ਵਿਵਾਨਗੜ੍ਹ ਸਾਹਿਬ ਤੋਂ ਇੱਥੇ ਸੀਸਕਾਂ ਸਾਹਿਬ ਲਿਆ ਕੇ ਸਸਕਾਰ ਹੋਇਆ ਸੀ ਉਸ ਸਮੇਂ ਨੂੰ ਅਨੁਭਵ ਕਰਦਿਆਂ ਹੋਇਆਂ ਕਿਉਂਕਿ 350 ਸਾਲਾਂ ਸ਼ਤਾਬਦੀ ਆ ਤੋਂ ਸਮੂਚਾ ਪੰਥ 29 ਨਵੰਬਰ ਨੂੰ 2025 ਨੂੰ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆਪਾਂ ਪੂਰਨ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਦੇ ਆ ਸ਼ਬਦ ਗਾਇਨ ਕਰਦੇ ਆ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਤੋਂ ਇੱਥੇ ਗੁਰਦੁਆਰਾ ਸੀਸਗੰਝ ਸਾਹਿਬ ਆਈਏ ਗੁਰੂ ਨੂੰ ਨਤਮਸਤਕ ਹੋਈਏ ਇਹ ਬਹੁਤ ਇਤਿਹਾਸਕ ਪੱਲਾ ਔਰ ਇਹਨਾਂ ਇਤਿਹਾਸਕ ਪੱਲਾਂ ਨੂੰ ਮੰਨਣਾ ਚਾਹੀਦਾ ਵਾ ਤਾਂ ਕੋਈ ਵੀ ਗੁਰਸਿੱਖ ਮਾਈ ਭਾਈ ਗੁਰੂ ਨਾਨਕ ਨਾਮ ਦੇਵਾ ਗੁਰੂ ਕੀ ਸੰਗਤ ਉਹ ਉਸ ਦਿਨ ਕੋਈ ਵੀ ਪਰਿਵਾਰ ਚੋਂ ਕੋਈ ਜੀ ਰਵੇ ਨਾ ਵੱਡੀ ਗਿਣਤੀ ਦੇ ਵਿੱਚ 23 ਨਵੰਬਰ ਨੂੰ ਗੁਰੂ ਕੀ ਸੰਗਤ ਵਿਵਾਨਗੜ੍ਹ ਸਾਹਿਬ ਪਹੁੰਚੇ ਔਰ ਉੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਹਾਨ ਜੋ ਗੁਰੂ ਜੀ ਦਾ ਸੀਸ ਲੈ ਕੇ ਆਏ ਸੀ ਬਾਬਾ ਜੀਵਨ ਸਿੰਘ ਜੀ ਉਹ ਨਗਰ ਕੀਰਤਨਾ ਸਮੁੱਚਾ ਪੰਥ ਸ਼ਾਮਲ ਹੋਵੇ ਬਾਕੀ ਮੈਂ ਵਧਾਈ ਦਿੰਨਾ ਵਾ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਬਾਬਾ ਸੋਚਾ ਸਿੰਘ ਜੀ ਕਾਰ ਸੇਵਾ ਵਾਲੇ ਕਿਲਾ ਆਨੰਦਗੜ੍ਹ ਵਾਲੇ ਤਨਸ਼ਕਾਮ ਸੇਵਕ ਉਹ ਅੱਜ ਜੋ ਇੱਥੇ ਚਾਂਦੀ ਦੇ ਦਰਵਾਜ਼ਿਆਂ ਦੀ ਸੇਵਾ ਗੁਰਦੁਆਰਾ ਸੀਸਗੰਜ ਸਾਹਿਬ ਹੋਈ ਆ ਅੱਜ ਆਪਾਂ ਦੇਖ ਪਾ ਰਹੇ ਆ ਇੱਥੇ ਸਮੁੱਚਾ ਪੰਥ ਜਿਹੜਾ ਵਾ ਉਹ ਹਾਜ਼ਰ ਆ ਕਾਰ ਸੇਵਾ ਵਾਲੇ ਮਹਾਪੁਰਸ਼ ਬਾਬਾ ਵਜਨ ਸਿੰਘ ਜੀ ਦਿੱਲੀ ਵਾਲੇ ਬਾਬਾ ਸਤਨਾਮ ਸਿੰਘ ਜੀ ਔਰ ਤਰਨਾਦਾਲ ਸ਼ਹੀਦੀ ਬਾਗ ਤੋਂ ਮਹਾਪੁਰਸ਼ ਬਾਬਾ ਗੁਰਦੇਵ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਔਰ ਲੰਗਰ ਸਾਹਿਬ ਤੋਂ ਹਜੂਰ ਸਾਹਿਬ ਤੋਂ ਜੋ ਲੰਗਰ ਸਾਹਿਬ ਹੈ ਤੇ ਅੱਜ ਲੰਗਰ ਇੱਥੇ ਆਰੰਭ ਵੀ ਹੋਏ ਨੇ ਸ਼ਹੀਦੀ ਬਾਗ ਸੰਤ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਤਾਰ ਸਿੰਘ ਜੀ ਔਰ ਵੱਡੀ ਗਿਣਤੀ ਦੇ ਵਿੱਚ ਮਹਾਪੁਰਸ਼ ਗੁਰੂ ਕੀ ਸੰਗਤ ਖਾਲਸਾ ਪੰਥਾ ਹਾਜ਼ਰਾ ਖਾਲਸੇ ਪੰਥ ਨੇ ਪੂਰੇ ਖਾਲਸੇ ਜਾਹੋ ਜਲਾਲ ਦੇ ਨਾਲ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਹ ਦਿਨ ਜਿਹੜੇ ਆ ਮਨਾਉਣੇ ਆ ਮੈਂ ਸਮਝਦਾ ਕਿ ਅੱਜ ਜਦੋਂ ਅਖੰਡ ਪਾਠ ਸਭ ਆਰੰਭ ਹੋ ਗਿਆ ਤੇ ਸ਼ਤਾਬਦੀ ਦੀ ਰੰਮਤ ਆ ਗਈ ਆ ਗੁਰੂ ਕੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਆਵੇ ਗੁਰੂ ਸਾਨੂੰ ਚੜ੍ਹਦੀ ਕਲਾ ਬਖਸ਼ੂਗਾ ਗੁਰੂ ਸਾਨੂੰ ਸਫਲਤਾਵਾਂ ਬਖਸ਼ੂਗਾ ਆਪਾਂ ਸ਼ਤਾਬਦੀਆਂ ਮਿਲ ਜੁਲ ਕੇ ਸਮੂੱਚਾ ਪੰਥ ਪੰਥ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਪੰਥ ਰਾਲ ਮਿਲ ਕੇ ਖਾਲਸਾ ਪੰਥ ਮਨਾਵੇ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ 350 ਸਾਲਾ ਗੁਰਿਆਈ ਗੁਰਪੁਰਬ ਜਿਨ੍ਹਾਂ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵਿਖੇ ਸਤ ਗੁਰਾਂ ਦਾ ਜਿੱਥੇ ਗੁਰਿਆਈ ਸਥਾਨ ਆ ਉੱਥੇ ਅਮਰਤਬਿਲੇ ਸ੍ਰੀ ਖੰਡਪਾਟ ਸਾਹਿਬ ਦੀ ਪਰੰਪਤਾ ਹੋਈ ਜਿਹਨਾਂ ਦੇ ਭੋਗ ਪਰਸੋਂ 23 ਤਰੀਕ ਨੂੰ ਪਾਏ ਜਾਣੇ ਆ ਤੇ ਉਸੇ ਦਿਨ ਸਾਰੀ ਦਿਹਾੜੀ ਦੀਵਾਨ ਵੀ ਸਜਣਗੇ ਕਥਾ ਕੀਰਤਨ ਦਾ ਵੀ ਸਾਰੀ ਦਿਹਾੜੀ ਪ੍ਰਵਾਹ ਚੱਲੂਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਤੇ 23 ਤਰੀਕ ਨੂੰ ਹੀ ਕਲਗੀਧਰ ਪਾਤਸ਼ਾਹ ਜੀ ਦੇ ਸਤਕਾਰਯੋਗ ਪਿਤਾ ਧੰਨ ਧੰਨ ਸਾਹਿਬ ਸਤਗੁਰੂ ਛੇਰਗੁਰ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਸ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਐਸਾ ਸਥਾਨ ਗੁਰਦੁਆਰਾ ਸੀਸਗੰਜ ਵਿਖੇ ਅਖੰਡ ਪਾਠ ਸਾਹਿਬਾਂ ਦੀ ਬ੍ਰਹਮਤਾ ਹੋਊਗੀ ਪੱਚੀ ਨੂੰ ਭੋਗ ਪਾਏ ਜਾਣਗੇ ਇਹ ਨਿਰੰਤਰ ਅੱਜ ਮੈਂ ਕਹਿ ਲਮਾ ਅੱਜ ਇਹਦੀ ਸ਼ੁਰੂਆਤ ਸਤਾਪਦੀ ਦੀ ਹੋ ਗਈ ਆ ਤੇ ਲਗਾਤਾਰ 29 ਤਰੀਕ ਤੱਕ ਇਹ ਸਾਰੇ ਜਿਹੜੇ ਸਮਾਗਮ ਚੱਲਣੇ ਆ ਜਿੱਥੇ ਮਾਈ ਭਾਈ ਸਮੂਹ ਗੁਰਨਾਨਕ ਨਾਮ ਲੇਵਾ ਸਮੁੱਚੀ ਲਕਾਈ ਨੂੰ ਬੇਨਤੀ ਕਰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਰਪਕਾਰ ਕਰਕੇ ਆਜੇ ਭਾਰਤ ਵਾਸੀ ਦੀ ਸਾਰੀ ਧਰਤੀ ਧਰਮ ਦੀ ਆਜ਼ਾਦੀ ਸੱਭਿਆਚਾਰਕ ਆਜ਼ਾਦੀ ਹਰ ਇੱਕ ਪੱਖ ਤੋਂ ਉਹ ਨਿਗਮਾਨ ਰਹੀ ਆ ਤੇ ਆਓ ਸਾਰੇ 29 ਤਰੀਕ ਤੱਕ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋइए ਜੇ ਕੋਈ ਪਹਿਲੀਆਂ ਸਮਾਗਮਾਂ ਚ ਰਹਿ ਵੀ ਜਾਵੇ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਹਿਵਾਨਗੜ੍ਹ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪ੍ਰੰਪਰ ਹੁਣਾ ਜਿਹੜਾ ਸਾਨੂੰ ਜਾਤ ਦਵਾਊਗਾ ਕਲਗੀਧਰ ਪਾਤਸ਼ਾਹ ਜੀ ਆਪ ਸੀਸ ਲੈ ਕੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਸਮੁੱਚਾ ਖਾਲਸਾ ਪੰਥ ਇਸ ਸਥਾਨ ਤੇ ਪਹੁੰਚਦਾ ਸੋ ਉਹਦੇ ਵਿੱਚ ਸਾਰਿਆਂ ਨੂੰ ਬੰਤੀ ਆ ਕਈਆਂ ਦਾ ਆਹ ਤੇ 23 ਤੋਂ 25 23 ਤੋਂ 25 ਜਿਹੜੇ ਆ ਉਹ ਸਮਾਗਮ ਕਿਉਂਕਿ ਸਤਗੁਰੂ ਜੀ ਦਾ ਜਿਹੜਾ ਉੱਥੇ ਸ਼ਹੀਦੀ ਹੋਈ ਉਹ ਸੀਸਗਾਂਝ ਹੋ ਕੇ ਹੋਈ ਤੇ 29 ਤਰੀਕ ਤੱਕ ਨਿਰੰਤਰ ਇੱਥੇ ਐਸੇ ਸਥਾਨ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣੇ ਆ 29 ਤਰੀਕ ਨੂੰ ਕੋਈ ਵੀ ਮਾਈ ਭਾਈ ਜਿੰਨੇ ਵੀ ਪਰਿਵਾਰ ਆ ਉਹਨਾਂ ਜੋ ਇੱਕ ਇੱਕ ਦੋ ਦੋ ਜੀ ਜ਼ੋਰ ਜ਼ਰੂਰ ਉਸ ਸਥਾਨ ਤੇ ਪਹੁੰਚਣ ਸੋ ਮੈਂ ਜਿੱਥੇ ਇਹ ਤੁਹਾਨੂੰ ਬੇਨਤੀ ਕਰਦਾ ਉਥੇ ਨਾਲ ਦੀ ਨਾਲ ਅੱਜ ਗੁਰਦਰਾ ਸੀਸਗਾਂਝ ਵਿਖੇ ਜਿਹੜੇ ਸਾਡੇ ਦਰਵਾਜ਼ੇ ਸੀ ਉਹ ਕਿਉਂਕਿ ਲੱਕੜ ਦੀ ਉਮਰ ਹੁੰਦੀ ਉਹ ਅਮਰਪੂਰੀ ਹੋ ਚੁੱਕੀ ਸੀ ਅੱਜ ਚਾਂਦੀ ਦੇ ਦਰਵਾਜ਼ੇ ਜਿਹੜੇ ਆ ਕਿਲਾ ਅਨੰਦਗੜ੍ਹ ਵਾਲੇ ਮਹਾਪੁਰਸ਼ ਬਾਬਾ ਸੋਚਾ ਸਿੰਘ ਜੀ ਬਾਬਾ ਸਰਦਾਰ ਸਿੰਘ ਜੀ ਤੇ ਨਿਸ਼ਕਾਮ ਸੇਵਕ ਜਥਾ ਉਹਨਾਂ ਵੱਲੋਂ ਸਾਡੇ ਬਾਬਾ ਭਾਈ ਇੰਦਰਜੀਤ ਸਿੰਘ ਜੀ ਬਿੱਟੂ ਤੇ ਹੋਰ ਮਹਾਪੁਰਸ਼ ਸਾਰੇ ਨੇਕਾਂ ਹੀ ਤੇ ਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜ ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਮੂਚੀਆਂ ਜਥੇਬੰਦੀਆਂ ਬਾਬਾ ਗੁਰਦੇਵ ਸਿੰਘ ਜੀ ਸ਼ਿਦਦੀ ਬਾਗ ਵਾਲੇ ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ ਬਾਬਾ ਅਮਰੀਕ ਸਿੰਘ ਜੀ ਤੇ ਸਾਡੇ ਬਾਬਾ ਬਚਨ ਸਿੰਘ ਜੀ ਤੇ ਸਾਡੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਭਿੰਡਰ ਨਾਲ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਰਿਆਂ ਨੂੰ ਮੈਂ ਜਿੱਥੇ ਅੱਜ ਇਹ ਨਵੇਂ ਦਰਵਾਜ਼ੇ ਲੱਗੇ ਚਾਂਦੀ ਦੇ ਉੱਥੇ ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਹ ਕਾਰਜ ਗੁਰੂ ਪੰਥ ਖਾਲਸੇ ਦੇ ਆਦ ਜਗਾ ਦੇ ਤਾਂ ਚੱਲਦੇ ਜਾਣਾ ਤੇ ਖਿਤਾਬ ਦੀ ਨੂੰ ਚੜ੍ਹਦੀ ਕਲਾ ਵਿੱਚ ਮਨਾਈਏ 29 ਤਰੀਕ ਨੂੰ ਕਿਸੇ ਘਰ ਦਾ ਵੀ ਇੱਕ ਇੱਕ ਦੋ ਜੋ ਜੀ ਉਹ ਜ਼ਰੂਰ ਇੱਥੇ ਪਹੁੰਚਣ ਉਸ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਵੀ ਭਰਨ ਐਸ ਸਥਾਨ ਦੇ ਉੱਤੇ ਆ ਕੇ ਉਹਨਾਂ ਗੁਰਮਤ ਦੇ ਸਮਾਗਮਾਂ ਦੇ ਵਿੱਚ ਵੀ ਸ਼ਾਮਲ ਹੋਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ